ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਆਲੂ ਪਰੌਂਠਾ ਬਣਾਉਣਾ ਸਿਖਾਉਣੇ ਆ ਤੇ ਨਾਲ ਹੀ ਬਣਾਉਣੇ ਸਿਖਾਉਣੇ ਆ ਟਮਾਟਰ ਦੀ ਚਟਨੀ। ਸਭ ਤੋਂ ਪਹਿਲਾਂ ਆਪਾਂ ਇੱਕ ਕੌਲੀ ਲਈ ਆ ਕਣਕ ਦੇ ਆਟੇ ਦੀ ਤੇ ਇਸ ਦੇ ਵਿੱਚ ਦੋ ਚਮਚ ਕੀਤੇ ਆ ਵੇਸਣ ਐਡ ਤੇ ਅੱਧਾ ਚਮਚ ਨਮਕ ਦਾ ਤੇ ਥੋੜਾ ਜਿਹਾ ਹਰਿਆ ਧਨੀਆ, ਅੱਧਾ ਚਮਚ ਚਿਲੀ ਫਲੇਕਸ ਤੇ ਅੱਧਾ ਚਮਚ ਅਜਵਾਇਣ ਹੱਥ ਦੇ ਉੱਪਰ ਪਾ ਕੇ ਰਗੜ ਲੈਣੀ ਆ ਤੇ ਥੋੜੀ ਜਿਹੀ ਕਸੂਰੀ ਮੇਥੀ ਤੇ ਇੱਕ ਚਮਚ ਅਦਰਕ ਤੇ ਲਸਣ ਦਾ ਪੇਸਟ। ਦੂਜੀ ਸਾਈਡ ਆਪਾਂ ਦੋ ਆਲੂ ਲਏ ਨੇ ਤੇ ਉਹਨਾਂ ਨੂੰ ਉਬਾਲ ਲਿਆ ਸੀ। ਉਬਾਲਣ ਤੋਂ ਬਾਅਦ ਕੱਦੂਕਸ਼ ਕਰਕੇ ਜਿਹੜਾ ਆਪਾਂ ਆਟਾ ਸੀ, ਆਟੇ ਦੇ ਵਿੱਚ ਹੀ ਇਹ ਪਾ ਦੇਣੇ ਨੇ। ਪਾਉਣ ਤੋਂ ਬਾਅਦ ਫਿਰ ਆਪਾਂ ਇਸ ਦੇ ਵਿੱਚ ਪਾਉਣਾ ਹੈ ਜੀਰਾ ਤੇ ਥੋੜਾ ਜਿਹਾ ਗਰਮ ਮਸਾਲਾ, ਥੋੜਾ ਜਿਹਾ ਹਲਦੀ ਪਾਊਡਰ। ਸਾਰੀਆਂ ਚੀਜ਼ਾਂ ਨੂੰ ਪਾ ਕੇ ਹੱਥ ਦੇ ਨਾਲ ਮਿਕਸ ਕਰ ਲੈਣਾ, ਦਰਦਰਾ ਜਿਹਾ ਮਿਕਸ ਕਰਨਾ ਹੈ। ਫਿਰ ਪਾਣੀ ਪਾ ਕੇ ਇਸ ਤੇ ਇੱਕ ਗਾੜਾ ਪੇਸਟ ਬਣਾ ਲੈਣਾ। ਜਦ ਗਾੜਾ ਪੇਸਟ ਬਣ ਜੇ, ਫਿਰ ਹੋਰ ਪਾਣੀ ਐਡ ਕਰਕੇ ਇਸ ਨੂੰ ਪਤਲਾ ਬਣਾ ਲੈਣਾ ਹੈ। ਪਾਣੀ ਥੋੜਾ ਥੋੜਾ ਹੀ ਐਡ ਕਰਦੇ ਜਾਣਾ ਹੈ, ਯਕਦਮ ਪਾਣੀ ਐਡ ਨਹੀਂ ਕਰਨਾ। ਲਓ ਜੀ, ਆਪਣਾ ਪੇਸਟ ਹੋ ਗਿਆ ਤਿਆਰ। ਹੁਣ ਇਸ ਨੂੰ ਦਸ ਮਿੰਟ ਦੇ ਲਈ ਰੈਸਟ ਦੇ ਲਈ ਰੱਖ ਦਾਂਗੇ ਤੇ ਆਪਾਂ ਦੂਜੀ ਸਾਈਡ ਬਣਾਉਣੇ ਆ ਟਮਾਟਰ ਦੀ ਚਟਨੀ। ਚਾਰ ਪੰਜ ਟਮਾਟਰ ਲਏ ਨੇ ਤੇ ਉਹਨਾਂ ਨੂੰ ਉੱਪਰੋਂ ਹਿੱਸਾ ਕੱਟ ਕੇ ਤੇ ਸੈਂਟਰ ਚੋਂ ਕਟਿੰਗ ਕਰਕੇ ਦੋ ਹਿੱਸੇ ਕਰ ਲੈਣੇ ਨੇ ਤੇ ਇੱਕ ਲੈਣਾ ਭਾਂਡਾ ਤੇ ਇੱਕ ਕੜਛੀ ਪਾ ਦੇਣੀ ਸਰ੍ਹੋਂ ਦੇ ਤੇਲ ਦੀ ਤੇ ਗੈਸ ਕਰ ਦੇਣਾ ਔਨ। ਜਦ ਤੇਲ ਪੂਰੀ ਤਰ੍ਹਾਂ ਗਰਮ ਹੋ ਜਾਵੇ ਤੇ ਇਸ ਦੇ ਵਿੱਚ ਟਮਾਟਰ ਪਾ ਕੇ ਸੇਕ ਘਟਾ ਦੇਣਾ ਏ ਤੇ ਦੋ ਮਿੰਟ ਪਕਾਉਣ ਤੋਂ ਬਾਅਦ ਫਿਰ ਇਸ ਦੇ ਵਿੱਚ ਆਪਾਂ ਲਸਣ ਪਾਉਣਾ ਹੈ। ਦੋ ਮਿੰਟ ਹੀ ਬਸ ਲਸਣ ਨੂੰ ਪਕਾਉਣਾ। ਚਾਰ ਤੋਂ ਪੰਜ ਮਿੰਟਾਂ ਵਿੱਚ ਟਮਾਟਰ ਵਧੀਆ ਤਿਆਰ ਹੋ ਜਾਣਗੇ। ਛਿਲਕੇ ਕੱਢ ਕੇ ਟਮਾਟਰ ਦੇ ਫਿਰ ਟਮਾਟਰਾਂ ਨੂੰ ਵੀ ਇੱਕ ਭਾਂਡੇ ਵਿੱਚ ਪਾ ਲਓ। ਦੋ ਮਿੰਟ ਫਿਰ ਲਸਣ ਨੂੰ ਭੁੱਜ ਭੁੰਨਣ ਦਿਓ। ਜਦ ਇਹ ਲਸਣ ਭੁੱਜ ਜਾਵੇ ਤੇ ਇਸ ਨੂੰ ਵੀ ਆਪਾਂ ਟਮਾਟਰ ਦੇ ਵਿੱਚ ਕੱਢ ਲੈਣਾ ਹੈ। ਇਸ ਤਰ੍ਹਾਂ ਗ੍ਰਾਈਂਡਰ ਦੇ ਨਾਲ ਗ੍ਰਾਈਂਡ ਕਰ ਲੈਣਾ ਤੇ ਫਿਰ ਅੱਧਾ ਚਮਚ ਨਮਕ ਦਾ, ਅੱਧਾ ਚਮਚ ਲਾਲ ਕਸ਼ਮੀਰੀ ਮਿਰਚ ਦਾ ਤੇ ਅੱਧਾ ਚਮਚ ਕਾਲੇ ਨਮਕ ਦਾ, ਥੋੜੀ ਜਿਹੀ ਚੀਨੀ, ਥੋੜਾ ਜਿਹਾ ਧਨੀਆ ਤੇ ਥੋੜੀ ਜਿਹੀ ਹਰੀ ਮਿਰਚ ਤੇ ਦੋ ਕੁ ਚਮਚ ਪਿਆਜ਼ ਦੇ। ਜਿਹੜਾ ਆਪਾਂ ਤੇਲ ਰੱਖਿਆ ਸੀ ਆਪਣਾ ਬਚਿਆ ਹੋਇਆ ਤੇਲ, ਉਹੀ ਵਿੱਚ ਥੋੜਾ ਜਿਹਾ ਤੇਲ ਐਡ ਕਰ ਦੇਣਾ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਚੰਗੀ ਤਰ੍ਹਾਂ ਕਰ ਲੈਣਾ ਮਿਕਸ। ਲਓ ਜੀ, ਟਮਾਟਰ ਦੀ ਚਟਨੀ ਹੋ ਗਈ ਤਿਆਰ। ਹੁਣ ਆਪਾਂ ਪਰੌਂਠਾ ਬਣਾਉਣ ਲੱਗੇ ਹਾਂ। ਤਵੇ ਦੇ ਉੱਪਰ ਪਹਿਲਾਂ ਘਿਓ ਲਗਾ ਲੈਣਾ, ਫਿਰ ਜਿਹੜਾ ਆਪਾਂ ਬੈਟਰ ਤਿਆਰ ਕਰਿਆ ਉਸ ਨੂੰ ਕੜਛੀ ਦੇ ਨਾਲ ਇਸ ਤਵੇ ਦੇ ਉੱਪਰ ਪਾ ਕੇ ਫੈਲਾ ਦੇਣਾ ਤੇ ਉੱਪਰੋਂ ਘਿਓ ਦੇ ਨਾਲ ਚੋਪੜ ਲੈਣਾ। ਜਦ ਲੱਗੇ ਆਪਣਾ ਹਿੱਸਾ ਜਿਹਾ ਪੱਕ ਗਿਆ ਤਾਂ ਉਸ ਨੂੰ ਪਲਟ ਲੈਣਾ। ਇਸ ਤਰ੍ਹਾਂ ਪਲਟਦੇ ਹੋਏ ਪਰੌਂਠੇ ਨੂੰ ਪਕਾ ਲੈਣਾ ਹੈ। ਜਦ ਪੂਰੀ ਤਰ੍ਹਾਂ ਪਰਾਂਠਾ ਪੱਕ ਜਾਵੇ ਤੇ ਇਸ ਨੂੰ ਤੁਸੀਂ ਇੱਕ ਭਾਂਡੇ ਵਿੱਚ ਸਾਈਡ ਤੇ ਕੱਢ ਕੇ ਟੋਕਰੀ ਵਿੱਚ ਰੱਖ ਸਕਦੇ ਹੋ। ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ।